ਸਤਿ ਸ੍ਰੀ ਅਕਾਲ ਜੀ। ਪਿਛਲੀ ਵੀਡੀਓ ਵਿੱਚ ਅਸੀਂ Jagatguru Adi Shankaracharya ਜੀ ਬਾਰੇ ਜਾਣਿਆ ਤੇ Bhaj Govindam ਗ੍ਰੰਥ ਦੇ ਪਹਿਲੇ ਸ਼ਲੋਕ ਬਾਰੇ ਚਰਚਾ ਕੀਤੀ। ਇਸ ਵੀਡੀਓ ਵਿੱਚ ਅਸੀਂ ਉਸ ਦੇ ਅਗਲੇ ਦੋ ਸ਼ਲੋਕਾਂ ਬਾਰੇ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਮੇਰੀ ਦਰਖਾਸਤ ਹੈ ਕਿ ਪਿਛਲੀ ਵੀਡੀਓ ਜਿਨ੍ਹਾਂ ਨੇ ਨਹੀਂ ਵੇਖੀ ਹੈ, ਉਹ ਪਹਿਲਾਂ ਉਸ ਵੀਡੀਓ ਨੂੰ ਵੇਖ ਲੈਣ ਤਾਂ ਜੋ ਉਹ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸਮਝ ਪਾਣ। ਸ਼ੁਰੂਆਤ ਕਰਦੇ ਹਾਂ ਪਹਿਲੇ ਸ਼ਲੋਕ ਤੋਂ। ਪਹਿਲੇ ਸ਼ਲੋਕ ਵਿੱਚ Adi Shankaracharya ਜੀ ਇਨਸਾਨ ਨੂੰ ਕਹਿ ਰਹੇ ਹਨ ਕਿ ਹੇ ਭੁਲੇਖੇ ਵਿੱਚ ਪਏ ਇਨਸਾਨ, ਆਪਣੇ ਮਨ ਵਿੱਚ ਪਨਪਦੀ ਧਨ ਦੀ ਇੱਛਾ ਨੂੰ ਛੱਡ, ਆਪਣੇ ਮਨ ਨੂੰ ਸਾਰੀਆਂ ਇੱਛਾਵਾਂ ਤੋਂ ਆਜ਼ਾਦ ਕਰ ਤੇ ਉਸ ਨੂੰ ਬ੍ਰਹਮ ਦੇ ਖਿਆਲ ਨਾਲ ਭਰ, ਤੇ ਤੈਨੂੰ ਤੇਰੇ ਪਿਛਲੇ ਕਰਮਾਂ ਤੋਂ ਜੋ ਕੁਝ ਵੀ ਪ੍ਰਾਪਤ ਹੋਇਆ ਹੈ ਉਸ ਤੋਂ ਤ੍ਰਿਪਤ ਹੋ। ਇਸ ਸ਼ਲੋਕ ਦੀ ਸ਼ੁਰੂਆਤ Adi Shankaracharya ਜੀ ਨੇ ਇਨਸਾਨ ਨੂੰ ਭੁਲੇਖੇ ਵਿੱਚ ਪਿਆ ਹੋਇਆ ਕਹਿ ਕੇ ਕੀਤੀ ਹੈ। ਉਹਨਾਂ ਨੇ ਉਸ ਨੂੰ ਤਨ ਦੀ ਇੱਛਾ ਤੋਂ ਵੱਖ ਹੋਣ ਲਈ ਵੀ ਕਿਹਾ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉਹਨਾਂ ਨੇ ਕਿਸੇ ਵੀ ਹਾਲਾਤ ਵਿੱਚ ਧਨ ਨੂੰ ਛੱਡਣ ਲਈ ਨਹੀਂ ਕਿਹਾ, ਉਸ ਦੀ ਇੱਛਾ ਤੋਂ ਆਜ਼ਾਦ ਹੋਣ ਲਈ ਕਿਹਾ ਹੈ। ਅਸਲ ਵਿੱਚ ਅਧਿਆਤਮਿਕ ਜਗਤ ਵਿੱਚ ਇਹ ਇੱਕ ਬਹੁਤ ਵੱਡੀ ਭ੍ਰਾਂਤੀ ਰਹੀ ਹੈ ਕਿ ਗਿਆਨੀ ਲੋਕ ਇਹ ਸਮਝਾਉਂਦੇ ਹਨ ਕਿ ਸੰਸਾਰ ਦੇ ਮੋਹ ਨੂੰ ਛੱਡੋ ਤੇ ਲੋਕੀ ਸਮਝਦੇ ਹਨ ਕਿ ਸੰਸਾਰ ਨੂੰ ਹੀ ਛੱਡ ਦੇਣਾ ਹੈ। ਗਿਆਨੀ ਲੋਕ ਸਮਝਾਉਂਦੇ ਹਨ ਕਿ ਪਰਿਵਾਰ ਦੇ ਮੋਹ ਨੂੰ ਛੱਡੋ ਤੇ ਸੰਸਾਰੀ ਲੋਕ ਜਾਂ ਨਾ ਸਮਝ ਲੋਕ ਪਰਿਵਾਰ ਨੂੰ ਛੱਡ ਦਿੰਦੇ ਹਨ। ਜਾਂ ਇੱਥੇ ਜਿਵੇਂ ਸ਼ੰਕਰਾਚਾਰਿਆ ਜੀ ਸਮਝਾ ਰਹੇ ਹਨ ਕਿ ਧਨ ਦੀ ਇੱਛਾ ਨੂੰ ਛੱਡਣਾ ਹੈ ਤੇ ਲੋਕੀ ਧਨ ਨੂੰ ਛੱਡਣਾ ਸ਼ੁਰੂ ਕਰ ਦੇਣਗੇ ਜਾਂ ਸੋਚਣਗੇ ਧਰਮ ਲਈ ਧਨ ਨੂੰ ਵਰਤ ਕੇ ਉਹ ਕੋਈ ਬਹੁਤ ਵੱਡਾ ਪੁੰਨ ਕਮਾ ਲੈਣਗੇ ਤੇ ਸਵਰਗ ਜਾਣਗੇ, ਤਾਂ ਇਹ ਗਲਤ ਹੈ। ਜੇ ਇਨਸਾਨ ਧਨ ਨੂੰ ਛੱਡ ਇਕੱਠਾ ਕਰਨ ਦੀ ਇੱਛਾ ਤੋਂ ਗ੍ਰਸਤ ਹੈ ਤਾਂ ਉਹ ਆਪਣੇ ਆਪ ਵਿੱਚ ਹੀ ਨਰਕ ਵਿੱਚ ਹੈ। ਅਸਲ ਵਿੱਚ ਇਨਸਾਨ ਦਾ ਇੱਕ ਅਸਤਿਤਵ ਹੁੰਦਾ ਹੈ ਜਾਂ ਇੰਡੀਵਿਜੂਅਲਿਟੀ ਹੁੰਦੀ ਹੈ। ਜਦ ਵੀ ਇਨਸਾਨ ਸਹੀ ਅਧਿਆਤਮਿਕ ਰਸਤੇ ਤੋਂ ਭਟਕਦਾ ਹੈ ਤਾਂ ਆਮ ਤੌਰ ਤੇ ਇਹ ਵੇਖਣ ਨੂੰ ਮਿਲਦਾ ਹੈ ਕਿ ਉਸ ਦੇ ਵਿੱਚ ਇੱਕ ਕਲੈਕਟਿਵਿਜ਼ਮ ਜਾਂ ਸਮੂਹਿਕਤਾ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਵੇਖੀਏ ਤਾਂ ਜਿਵੇਂ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉੱਥੇ ਮਜ਼ਹਬ ਦੇ ਆਧਾਰ ਤੇ ਲੋਕਾਂ ਨੂੰ ਮਾਰਿਆ ਗਿਆ। ਜੇ ਆਪਾਂ ਇਸ ਅਟੈਕ ਦੇ ਪਿੱਛੇ ਦੀ ਮਨਸ਼ਾ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕੋਸ਼ਿਸ਼ ਇਹੀ ਸੀ ਕਿ ਇਸ ਦੇਸ਼ ਦੀ ਬਹੁਸੰਖਿਅਕ ਆਬਾਦੀ ਜੋ ਕਿ ਹਿੰਦੂ ਹੈ, ਉਸ ਦੇ ਵਿੱਚ ਇੱਕ ਸਮੂਹਿਕਤਾ ਜਗਾਈ ਜਾ ਸਕੇ ਤੇ ਉਸ ਨੂੰ ਇਨਸਿਕਿਉਰ ਕੀਤਾ ਜਾ ਸਕੇ ਕਿ ਮੁਸਲਮਾਨ ਸਾਡੇ ਦੁਸ਼ਮਣ ਨੇ। ਉਹ ਬਾਹਰ ਬੈਠੇ ਆਤੰਕਵਾਦੀਆਂ ਨਾਲ ਤਾਂ ਭਾਵੇਂ ਨਾ ਲੜ ਪਾਏ, ਪਰ ਉਹ ਆਪਣੇ ਦੇਸ਼ ਵਿੱਚ ਰਹਿੰਦੇ ਮੁਸਲਮਾਨਾਂ ਨੂੰ ਆਪਣਾ ਦੁਸ਼ਮਣ ਸਮਝ ਬੈਠੇਗਾ। ਸਾਡੇ ਦੇਸ਼ ਦੀ ਇਹ ਬਹੁਤ ਵੱਡੀ ਖੂਬਸੂਰਤੀ ਤੇ ਇੱਕ ਅਚੀਵਮੈਂਟ ਰਹੀ ਹੈ ਕਿ ਇਸ ਅਟੈਕ ਤੋਂ ਬਾਅਦ ਇੱਕ ਵੀ ਦੰਗਾ ਇੱਥੇ ਨਹੀਂ ਹੋਇਆ।
ਆਪਣੀ ਅਧਿਆਤਮਿਕ ਚਰਚਾ ਤੇ ਅਸੀਂ ਵਾਪਸ ਆਉਂਦੇ ਹਾਂ। ਗਿਆਨੀਆਂ ਦੇ ਸਮਝਾਉਣ ਦੇ ਬਾਵਜੂਦ ਕਈ ਸਾਰੇ ਨਾ ਸਮਝ ਸੰਸਾਰ ਨੂੰ, ਪਰਿਵਾਰ ਨੂੰ ਤੇ ਧਨ ਨੂੰ ਛੱਡਣ ਲੱਗ ਪੈਂਦੇ ਹਨ ਤੇ ਸਮਾਜ ਉਹਨਾਂ ਨਾ ਸਮਝਾਂ ਦੀ ਇੱਜ਼ਤ ਵੀ ਬਹੁਤ ਕਰਦਾ ਹੈ। ਜਦੋਂ ਵੀ ਕਿਸੇ ਬੌਧਿਕ ਵਸਤੂ ਦਾ ਤਿਆਗ ਕੀਤਾ ਜਾਵੇਗਾ ਤਾਂ ਉਹ ਕਦੇ ਵੀ ਅਧਿਆਤਮਿਕ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਦੁੱਖ ਤਕਲੀਫ ਕਦੇ ਵੀ ਕੋਈ ਬੌਧਿਕ ਵਸਤੂ ਨਹੀਂ ਦਿੰਦੀ, ਸਗੋਂ ਉਸ ਨਾਲ ਜੁੜੀ ਹੋਈ ਸਾਡੀ ਭਾਵਨਾਵਾਂ ਸਾਨੂੰ ਦੁੱਖ ਦਿੰਦੀਆਂ ਹਨ। ਉਹਨਾਂ ਭਾਵਨਾਵਾਂ ਨੂੰ ਸਮਝ ਕੇ ਉਹਨਾਂ ਨੂੰ ਛੱਡਣਾ ਜ਼ਰੂਰੀ ਹੈ, ਬਜਾਏ ਕਿ ਉਸ ਚੀਜ਼ ਨੂੰ ਛੱਡਿਆ ਜਾਵੇ। ਅੱਗੇ ਸ਼ੰਕਰਾਚਾਰਿਆ ਜੀ ਕਹਿੰਦੇ ਹਨ ਕਿ ਆਪਣੇ ਮਨ ਵਿੱਚੋਂ ਇਹਨਾਂ ਸਾਰੀਆਂ ਇੱਛਾਵਾਂ ਨੂੰ ਕੱਢ ਕੇ ਉਸ ਵਿੱਚ ਬ੍ਰਹਮ ਦਾ ਖਿਆਲ ਭਰਿਆ ਜਾਵੇ। ਹੁਣ ਤੁਹਾਡੇ ਮਨ ਵਿੱਚ ਇਹ ਖਿਆਲ ਹੋਵੇਗਾ ਕਿ ਜੇ ਅਸੀਂ ਬ੍ਰਹਮ ਨੂੰ ਹਾਲੇ ਤੱਕ ਜਾਣਿਆ ਹੀ ਨਹੀਂ ਹੈ ਤਾਂ ਉਸ ਦੇ ਖਿਆਲ ਨਾਲ ਮਨ ਨੂੰ ਕਿਵੇਂ ਭਰੀਏ। ਇਸ ਚੀਜ਼ ਨੂੰ ਕੁਝ ਇਸ ਤਰ੍ਹਾਂ ਸਮਝਿਆ ਜਾ ਸਕਦਾ ਹੈ ਕਿ ਪਹਿਲਾਂ ਬ੍ਰਹਮ ਹੁੰਦਾ ਹੈ ਹਰ ਪੂਰੀ ਸਮਗਰਤਾ, ਜੋ ਕੁਝ ਕਿਹਾ ਜਾ ਸਕਦਾ ਹੈ ਉਹ ਵੀ, ਜੋ ਕੁਝ ਨਹੀਂ ਦੱਸਿਆ ਜਾ ਸਕਦਾ ਉਹ ਵੀ। ਤੇ ਜੇ ਆਪਣੇ ਮਨ ਨੂੰ ਪੂਰੀ ਸਮਗਰਤਾ ਨਾਲ ਭਰਨਾ ਹੈ ਤਾਂ ਜਿਹੜੀ ਛੋਟੀ ਛੋਟੀ ਚੀਜ਼ਾਂ ਨਾਲ ਉਹ ਭਰਿਆ ਹੋਇਆ ਹੈ, ਪਹਿਲਾਂ ਉਸ ਨਾਲ ਉਸ ਨੂੰ ਖਾਲੀ ਕਰਨਾ ਪਵੇਗਾ। ਇਸੇ ਲਈ ਸ਼ੰਕਰਾਚਾਰਿਆ ਜੀ ਪਹਿਲੇ ਸ਼ਲੋਕ ਵਿੱਚ ਸਮਝਾਉਂਦੇ ਸਨ ਕਿ ਗੋਵਿੰਦ ਨੂੰ ਭਜੋ, ਰੱਬ ਨੂੰ ਭਜੋ, ਤਾਂ ਜੋ ਸਾਡਾ ਮਨ ਛੋਟੀ ਸੰਸਾਰਿਕ ਚੀਜ਼ਾਂ ਤੋਂ ਖਾਲੀ ਹੋ ਸਕੇ ਤੇ ਬ੍ਰਹਮ ਆਪਣੇ ਆਪ ਉਸ ਵੱਲ ਭੱਜਾ ਆਵੇ ਉਸ ਨੂੰ ਭਰਨ ਲਈ। ਤੇ ਇਸ ਸ਼ਲੋਕ ਦੇ ਅਖੀਰ ਵਿੱਚ ਸ਼ੰਕਰਾਚਾਰਿਆ ਜੀ ਸਮਝਾਉਂਦੇ ਹਨ ਕਿ ਪਿਛਲੇ ਕਰਮਾਂ ਤੋਂ ਜੋ ਕੁਝ ਵੀ ਪ੍ਰਾਪਤ ਹੋਇਆ ਹੈ ਉਸ ਨਾਲ ਤ੍ਰਿਪਤ ਰਹੋ। ਇਸ ਦੇ ਮੁੱਖ ਦੋ ਕਾਰਨ ਹਨ। ਪਹਿਲਾ ਤੇ ਜੋ ਕਿ ਜੋ ਪਿਛਲੇ ਕਰਮ ਵਾਪਰ ਚੁੱਕੇ ਨੇ ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ, ਤੇ ਦੂਜੀ ਗੱਲ, ਪਿਛਲੇ ਕਰਮ ਆਮ ਤੌਰ ਤੇ ਅਗਿਆਨਤਾਵਸ਼ ਹੀ ਹੋਏ ਹੁੰਦੇ ਹਨ ਤੇ ਉਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਹੋਣਾ ਤੇ ਉਹਨਾਂ ਤੋਂ ਬਹੁਤ ਜ਼ਿਆਦਾ ਪਛਤਾਵਾ ਕਰਨ ਦਾ ਕੋਈ ਲਾਭ ਨਹੀਂ ਹੁੰਦਾ। ਅਗਲੇ ਸ਼ਲੋਕ ਵਿੱਚ ਸ਼ੰਕਰਾਚਾਰਿਆ ਜੀ ਕਹਿੰਦੇ ਹਨ ਕਿ ਇਸਤਰੀ ਦੇ ਸਰੀਰ ਤੋਂ ਮੋਹਿਤ ਨਾ ਹੋ, ਆਪਣੇ ਆਪ ਨੂੰ ਵਾਰ-ਵਾਰ ਸਮਝਾ ਕਿ ਇਹ ਸਿਰਫ ਮਾਸ ਮੱਜਾ ਤੋਂ ਹੀ ਬਣਿਆ ਹੈ। ਹੁਣ ਸੰਤ ਮਸਕੀਨ ਜੀ ਜਦੋਂ ਵੀ ਗੁਰਬਾਣੀ ਰਾਹੀਂ ਆਕਰਸ਼ਣ ਨੂੰ ਸਮਝਾਉਂਦੇ ਸਨ ਤਾਂ ਉਹ ਹਮੇਸ਼ਾ ਇਹ ਗੱਲ ਕਹਿੰਦੇ ਸਨ ਕਿ ਇਨਸਾਨ ਦੇ ਸਰੀਰ ਵਿੱਚ ਪੁਰਸ਼ ਤੇ ਇਸਤਰੀ ਦੋਨੋਂ ਦੇ ਗੁਣ ਹਨ। ਜੋ ਪੁਰਸ਼ ਹੈ ਉਸ ਵਿੱਚ ਪੁਰਸ਼ ਦੇ ਗੁਣ ਪੂਰੇ ਹਨ ਤੇ ਇਸਤਰੀ ਦੇ ਅਧੂਰੇ, ਤੇ ਜੋ ਇਸਤਰੀ ਹੈ ਉਸ ਵਿੱਚ ਇਸਤਰੀ ਦੇ ਗੁਣ ਪੂਰੇ ਹਨ ਤੇ ਪੁਰਸ਼ ਦੇ ਅਧੂਰੇ, ਤੇ ਇਹਨਾਂ ਅਧੂਰੇ ਗੁਣਾਂ ਨੂੰ ਪੂਰਾ ਕਰਨ ਵਾਸਤੇ ਹੀ ਦੋਨਾਂ ਦੇ ਵਿੱਚ ਆਕਰਸ਼ਣ ਹੁੰਦਾ ਹੈ। ਇਹ ਇੱਕ ਧਾਰਮਿਕ ਨਜ਼ਰੀਆ ਹੈ। ਜੀਵ ਵਿਗਿਆਨ ਦੇ ਨਜ਼ਰੀਏ ਤੋਂ ਵੀ ਵੇਖੀਏ ਤਾਂ ਇਨਸਾਨ ਨਰ ਤੇ ਮਾਦਾ ਦੋਨਾਂ ਦੇ ਯੋਗਦਾਨ ਤੋਂ ਬਣ ਕੇ ਪੈਦਾ ਹੁੰਦਾ ਹੈ। ਇਸ ਕਾਰਨ ਉਸ ਵਿੱਚ ਦੋਨੋਂ ਦੇ ਗੁਣ ਹੋਣੇ ਲਾਜ਼ਮੀ ਹਨ। ਇਹ ਤਰਕ ਅਨੁਸਾਰ ਵੀ ਸਹੀ ਹੈ। ਸ਼ੰਕਰਾਚਾਰਿਆ ਜੀ ਇੱਥੇ ਸ਼ਰੀ ਇਸਤਰੀ ਦੇ ਸਰੀਰ ਤੋਂ ਮੋਹਿਤ ਨਾ ਹੋਣ ਲਈ ਕਹਿੰਦੇ ਹਨ।
ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਗੱਲ ਇਸਤਰੀ ਤੇ ਲਾਗੂ ਨਹੀਂ ਹੁੰਦੀ। ਇਸਤਰੀ ਦੇ ਵਿੱਚ ਵੀ ਪੁਰਸ਼ ਦੇ ਸਰੀਰ ਨੂੰ ਲੈ ਕੇ ਆਕਰਸ਼ਣ ਹੁੰਦਾ ਹੈ, ਪਰ ਇਹ ਸ਼ਲੋਕ ਜਾਂ ਇਹ ਗ੍ਰੰਥ ਉਸ ਸਮੇਂ ਦਾ ਹੈ ਜਦੋਂ ਧਰਮ ਨੂੰ ਜਾਂ ਮੋਕਸ਼ ਨੂੰ ਬਸ ਮਰਦਾਂ ਦੀ ਹੀ ਜਗੀਰ ਸਮਝਿਆ ਜਾਂਦਾ ਸੀ, ਤੇ ਇਸ ਕਾਰਨ ਇੱਕ ਬਹੁਤ ਵੱਡੀ ਭ੍ਰਾਂਤੀ ਵੀ ਪੈਦਾ ਹੋਈ ਕਿ ਸਿਰਫ ਇਸਤਰੀ ਦਾ ਸਰੀਰ ਹੀ ਮਾਸ ਮੱਜਾ ਤੋਂ ਬਣਿਆ ਹੈ ਤੇ ਪੁਰਸ਼ ਦੇ ਸਰੀਰ ਵਿੱਚ ਕੁਝ ਖਾਸ ਹੀ ਹੈ। ਇਹ ਬਿਲਕੁਲ ਵੀ ਸਹੀ ਨਹੀਂ ਹੈ, ਕਿਉਂਕਿ ਜੇ ਸ਼ੰਕਰਾਚਾਰਿਆ ਜੀ ਦੀ ਨਜ਼ਰ ਵਿੱਚ ਇਸਤਰੀ ਇੱਕ ਤੁੱਛ ਪ੍ਰਾਣੀ ਹੁੰਦੀ ਤਾਂ ਸਾਡੇ ਕੋਲ ਮੰਦਨ ਮਿਸ਼ਰ ਤੇ ਭਾਰਤੀ ਦਾ ਕਿੱਸਾ ਮੌਜੂਦ ਨਾ ਹੁੰਦਾ। ਅਸਲ ਵਿੱਚ ਸ਼ੰਕਰਾਚਾਰਿਆ ਜੀ ਦੀ ਜ਼ਿੰਦਗੀ ਦਾ ਇੱਕ ਸ਼ਾਸਤਰਾਰਥ ਬਹੁਤ ਪ੍ਰਸਿੱਧ ਹੈ, ਜਿਸ ਵਿੱਚ ਉਹ ਕਰਮ ਮੀਮਾਂਸਾ ਦੇ ਗਿਆਨੀ ਮੰਦਨ ਮਿਸ਼ਰ ਨਾਲ ਸ਼ਾਸਤਰਾਰਥ ਕਰਨ ਗਏ ਸਨ। ਕਰਮ ਮੀਮਾਂਸਾ ਹਿੰਦੂ ਧਰਮ ਦੀ ਇੱਕ ਸ਼ਾਖਾ ਹੈ ਜੋ ਮੰਨਦੀ ਹੈ ਕਿ ਵੈਦਿਕ ਕਰਮ ਕਾਂਡ ਹੀ ਪ੍ਰਮੁੱਖ ਹਨ। ਜਦੋਂ ਸ਼ੰਕਰਾਚਾਰਿਆ ਮੰਦਨ ਮਿਸਰ ਨਾਲ ਸ਼ਾਸਤਰਾਰਥ ਕਰਨ ਗਏ ਤਾਂ ਉਹਨਾਂ ਨੇ ਉਸ ਸ਼ਾਸਤਰਾਰਥ ਦਾ ਨਿਰਣਾਇਕ ਉਹਨਾਂ ਦੀ ਪਤਨੀ ਭਾਰਤੀ ਨੂੰ ਮੰਨਿਆ ਤੇ ਬਾਅਦ ਵਿੱਚ ਭਾਰਤੀ ਨੂੰ ਸਰਸਵਤੀ ਜੀ ਦਾ ਅਵਤਾਰ ਕਹਿ ਕੇ ਸਨਮਾਨ ਵੀ ਦਿੱਤਾ। ਜੇ ਸ਼ੰਕਰਾਚਾਰਿਆ ਜੀ ਇਸਤਰੀ ਨੂੰ ਤੁੱਛ ਸਮਝਦੇ ਹੁੰਦੇ ਤਾਂ ਇਹ ਕਿੱਸਾ ਕਦੇ ਵੀ ਹੋਂਦ ਵਿੱਚ ਨਾ ਹੁੰਦਾ। ਅਸਲ ਵਿੱਚ ਸ਼ੰਕਰਾਚਾਰਿਆ ਜੀ ਇਸ ਸ਼ਲੋਕ ਵਿੱਚ ਸਮਝਾ ਰਹੇ ਹਨ ਕਿ ਭਾਵੇਂ ਸਰੀਰ ਇਸਤਰੀ ਦਾ ਹੋਵੇ, ਭਾਵੇਂ ਪੁਰਸ਼ ਦਾ ਹੋਵੇ, ਦੋਨਾਂ ਦੇ ਦੋਨੋਂ ਹੀ ਮਾਸ ਮੱਜਾ ਤੋਂ ਬਣੇ ਹਨ, ਦੋਨੋਂ ਵਿੱਚ ਹੀ ਕੁਝ ਖਾਸ ਨਹੀਂ ਹੈ। ਤੇ ਜੇ ਦੂਜੇ ਇਨਸਾਨ ਦੇ ਸਰੀਰ ਦੇ ਸਰੀਰ ਵਿੱਚ ਕਿਸੇ ਚੀਜ਼ ਨਾਲ ਤੁਹਾਨੂੰ ਆਕਰਸ਼ਣ ਪੈਦਾ ਕਰਨਾ ਹੀ ਹੈ ਤਾਂ ਉਸ ਚੀਜ਼ ਨਾਲ ਕਰੋ ਜੋ ਅਦਵੈਤ ਹੈ, ਤੇ ਅਦਵੈਤ ਉਹੀ ਹੈ ਜੋ ਪੰਜ ਸੰਵੈਦਿਕ ਅੰਗਾਂ ਨਾਲ ਅਨੁਭਵ ਨਹੀਂ ਕੀਤਾ ਜਾ ਸਕਦਾ। ਹੋਰ ਸ਼ਬਦਾਂ ਵਿੱਚ ਸਾਹਮਣੇ ਵਾਲੇ ਦੇ ਸਰੀਰ ਵਿੱਚ ਜੋ ਪਰਮਾਤਮਾ ਹੈ ਉਸ ਨਾਲ ਆਕਰਸ਼ਣ ਪੈਦਾ ਕਰੋ ਤਾਂ ਜੋ ਅਗਲਾ ਇਨਸਾਨ ਤੁਹਾਡੇ ਲਈ ਖੁਦ ਹੀ ਗੋਵਿੰਦ ਦਾ ਭਜਨ ਬਣ ਸਕੇ ਤੇ ਤੁਹਾਨੂੰ ਗੋਵਿੰਦ ਦੀ ਯਾਦ ਦਿਵਾਉਂਦਾ ਰਹੇ। ਤੇ ਅੱਗੇ ਸ਼ੰਕਰ ਸਾਨੂੰ ਵਾਰ-ਵਾਰ ਇਹ ਚੀਜ਼ ਯਾਦ ਕਰਨ ਨੂੰ ਕਹਿੰਦੇ ਹਨ। ਇਸ ਦਾ ਕਾਰਨ ਇਹ ਹੈ ਕਿ ਜੋ ਆਕਰਸ਼ਣ ਵੀ ਸਾਡੇ ਮਨਾਂ ਵਿੱਚ ਹੈ ਉਹ ਵੀ ਇੱਕ ਸੰਸਕਾਰ ਦਾ ਨਤੀਜਾ ਹੈ, ਤੇ ਸਾਨੂੰ ਜਦੋਂ ਬਾਰ-ਬਾਰ ਇਸ ਚੀਜ਼ ਦਾ ਯਾਦ ਕਰਾਇਆ ਜਾਏਗਾ, ਅਸੀਂ ਆਪਣੇ ਆਪ ਨੂੰ ਯਾਦ ਕਰਾਵਾਂਗੇ, ਤਾਂ ਇਹ ਸੰਸਕਾਰ ਵੀ ਟੁੱਟ ਜਾਏਗਾ ਤੇ ਅਸੀਂ ਇਸ ਨਸ਼ਵਰ ਰੂਪ ਦੇ ਮੋਹ ਤੋਂ ਆਜ਼ਾਦ ਹੋ ਜਾਵਾਂਗੇ। ਇਸ ਵੀਡੀਓ ਵਿੱਚ ਅਸੀਂ Bhaj Govindam ਦੇ ਦੂਜੇ ਤੇ ਤੀਜੇ ਸ਼ਲੋਕ ਬਾਰੇ ਚਰਚਾ ਕੀਤੀ। ਹੁਣ ਅਗਲੀ ਵੀਡੀਓ ਵਿੱਚ ਅਸੀਂ ਇਸ ਦੇ ਅਗਲੇ ਦੋ ਸ਼ਲੋਕਾਂ ਬਾਰੇ ਚਰਚਾ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।